ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਾ ਮਨ ਖੁਸ਼ ਹੋਇਆ ਵੀ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਏਡਾ ਵੱਡਾ ਇਕੱਠ ਕੀਤਾ ਵਾ।
ਅੱਜ ਭਾਰਤ ਸਰਕਾਰ ਵੱਲੋਂ ਜਿਹੜੇ ਕਿਸਾਨ ਵਿਰੋਧੀ ਫੈਸਲੇ ਕਿਸਾਨਾਂ ਵਿਰੋਧੀ ਲਿਆਏ ਗਏ ਸੀਗੇ, ਉਹਨਾਂ ਨੂੰ ਲੈ ਕਰਕੇ ਅੱਜ ਭਾਰਤ ਪੂਰਾ ਬੰਦ ਆ।
ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਕੋਈ ਰਾਜਾ ਨਹੀਂ ਹੁੰਦਾ ਜੋ ਪਰਜਾ ਦੁਖੀ ਹੋਵੇ। ਰਾਜਾ ਉਹ ਹੁੰਦਾ ਜਿਹੜੀ ਪਰਜਾ ਜਿਹੜੀ ਆ ਸੁਖੀ ਹੋਵੇ। ਇਸ ਕਰਕੇ ਕੇਂਦਰ ਦੀ ਸਰਕਾਰ ਨੇ ਜੋ ਕਾਲੇ ਕਾਨੂੰਨ ਲਿਆਂਦੇ ਆ, ਇੱਕ ਦਿਨ ਨੂੰ ਵਾਪਸ ਕਰਨੇ ਪੈਣੇ ਆ।
ਉਹਦੇ ਤਹਿਤ ਅੱਜ ਰਮਦਾਸ ਵਿਖੇ ਜਿਹੜੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਵੱਲੋਂ ਤੇ ਕਿਸਾਨਾਂ ਵੱਲੋਂ ਬੰਦ ਕੀਤਾ ਗਿਆ ਬੜੇ ਵੱਡੇ ਪੱਧਰ ਉੱਤੇ।
ਆਪ ਜੀ ਨੂੰ ਪਤਾ ਵਾ, ਕੀੜਾ ਥਾਪ ਦਵੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ।
ਸੋ ਅਸੀਂ ਅੱਜ ਇਸ ਇਲਾਕੇ ਦੀਆਂ ਮੁੱਖ ਸ਼ਖਸੀਅਤਾਂ ਦੇ ਨਾਲ ਇਸ ਧਰਨੇ ਸੰਬੰਧੀ ਗੱਲਬਾਤ ਕਰਾਂਗੇ।
ਇਹ ਪਿਆਰੀ ਸਾਧ ਸੰਗਤ ਜੀ, ਜਿਹੜਾ ਬਾਦਸ਼ਾਹ ਬਣਿਆ ਵਾ ਨਾ, ਪਰਮਾਤਮਾ ਕਹਿ ਕੇ ਇੱਕ ਮਿੰਟ ਤੇ ਉਹਨੂੰ ਕੱਖਾਂ ਨੂੰ ਪਰੋ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਰਪੰਚ ਸਾਹਿਬ, ਅੱਜ ਦੇ ਧਰਨੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੀ ਸਰਕਾਰ ਦੀ ਜਿਹੜੀ ਗਿਣਤੀ ਆ, ਪੁੱਠੀ ਚੱਲ ਚੁੱਕੀ ਆ।
ਅੱਜ ਦੇ ਧਰਨੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜਾ ਭਾਰਤ ਬੰਦ ਧਰਨਾ ਜਿਹੜਾ ਅੱਜ ਦੇਣ ਦੇ ਮੋਦੀ ਦੇ ਖਿਲਾਫ, ਇਹ ਸਮਝ ਲਓ ਵੀ ਅੱਜ ਮੋਦੀ ਦੀਆਂ ਜੜ੍ਹਾਂ ਪੁੱਟੀਆਂ ਗਈਆਂ।
ਇਸ ਕਰਕੇ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੋਦੀ ਸਰਕਾਰ,
ਜੀ ਜੀ
ਅੱਜ ਮੋਦੀ ਖਤਮ ਹੋ ਗਿਆ। ਇਹਨੂੰ ਆਲ ਇੰਡੀਆ ਦੇ ਵਿੱਚੋਂ, ਬਾਹਰਲੇ ਦੇਸ਼ਾਂ ਵਿੱਚੋਂ, ਸਾਰੇ ਆਲ ਵਰਲਡ ਦੇ ਵਿੱਚੋਂ ਲਾਹਨਤਾਂ ਪੈਣ ਡੀਆਂ ਨੇ।
ਮੋਦੀ ਸਰਕਾਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਾਂਗਾ, ਹਰ ਪਾਰਟੀ ਦਾ ਉੱਠ ਕੇ ਆਪਾਂ ਕਿਸਾਨਾਂ ਦੇ ਨਾਲ ਖੜੇ ਹੋਣਾ ਵਾ।
ਸਾਰੇ ਵਰਲਡ ਦੇ ਵਿੱਚੋਂ ਇਹਨੂੰ ਲਾਹਨਤਾਂ ਪੈਣ ਡੀਆਂ ਨੇ। ਹੁਣ ਹੀ ਇਹਨੂੰ ਸ਼ਰਮ ਹੋਣੀ ਚਾਹੀਦੀ ਆ ਵੀ ਨਿੱਕੇ ਨਿੱਕੇ ਪੰਜ ਪੰਜ ਸਾਲ ਦੇ ਸੰਘਰਸ਼ ਦੇ ਵਿੱਚ ਆ ਗਏ ਨੇ।
ਮੈਂ ਆਪਣੇ ਨਗਰ ਵੱਲੋਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾ, ਜੋ ਵੀ ਸਾਨੂੰ ਕੋਈ ਸੇਵਾ ਲਾਓਗੇ, ਅਸੀਂ ਹਾਜ਼ਰ ਆ।
ਹੁਣ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਵੀ ਹੁਣ ਹੀ ਕਾਲੇ ਕਾਨੂੰਨ ਆਪਣੇ ਰੱਦ ਕਰਦੇ, ਨਹੀਂ ਤੇ ਵੇਖ ਲਓ ਅੰਦੋਲਨ ਕਿੱਥੋਂ ਤੱਕ ਚੱਲਣਾ ਵਾ ਤੇ ਆਲ ਇੰਡੀਆ ਦੇ ਵਿੱਚੋਂ ਕਿਤਨਾ ਕਿਤਨਾ ਦੁਨੀਆ ਹਰ ਇੱਕ ਦੀ ਸੜਕਾਂ ਦੇ ਉੱਤੇ ਉਤਰ ਆਈ ਇਹਨਾਂ ਖਿਲਾਫ।
ਇਕਵੰਜਾ ਹਜ਼ਾਰ ਰੁਪਇਆ ਆਪਣੇ ਨਗਰ ਵੱਲੋਂ ਇਹਨਾਂ ਨੂੰ ਮੈਂ ਸੇਵਾ ਭੇਜਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੇ ਮਹਿੰਗਾਈ ਇੰਨੀ ਕਰਤੀ ਆ ਕਿ ਕੋਈ ਗੱਲ ਨਹੀਂ ਕਰਨ ਵਾਲੀ। ਕੋਈ ਫਸਲ ਦਾ ਰੇਟ ਨਹੀਂ ਰਹਿ ਗਿਆ, ਕੋਈ ਸਬਜ਼ੀਆਂ ਦਾ ਰੇਟ ਨਹੀਂ ਰਹਿ ਗਿਆ। ਇਹ ਅਡਾਨੀ ਅੰਬਾਨੀ ਨੂੰ ਸਿਰਫ ਮਾਇਆ ਮਾਇਆਧਾਰੀ ਕਰਨਾ ਚਾਹੁੰਦੇ ਨੇ। ਉਹੋ ਹੀ ਇਹਨਾਂ ਨੇ ਆਪਣੀ ਸਰਕਾਰ ਜਿਹਨਾਂ ਇਹਨਾਂ ਦੇ ਆਉਂਦੀ ਆ, ਵੋਟਾਂ ਆਉਂਦੀਆਂ ਨੇ, ਉਦੋਂ ਉਹੀ ਪੈਸੇ ਲਾਉਂਦੇ ਨੇ। ਇਹਨਾਂ ਦੇ ਬੇੜਾ ਗਰਕ ਕਰਕੇ ਰੱਖਤਾ ਮੋਦੀ ਸਰਕਾਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਦੇ ਕਾਲੇ ਕਾਨੂੰਨ ਦੇ ਖਿਲਾਫ ਖਿਲਾਫ ਚੱਲਣ ਦੀ ਸਾਰੇ ਆਪਣੇ ਭਾਰਤ ਵਾਸੀਆਂ ਨੂੰ ਅਪੀਲ ਕਰਦਾ ਜੀ।
ਮੈਂ ਦੋ ਨਾਅਰੇ ਲਾਉਣੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ,
ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹਾਂਗਾ ਕਿ ਅੱਜ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਵਾ ਤੇ ਪੰਜਾਬ ਬੰਦ ਦਾ, ਅੱਜ ਸਾਡਾ ਜਿਹੜਾ ਪੰਜਾਬ ਆ, ਸਾਡੀ ਜਿਹੜੀ ਜਨਤਾ ਵਾ ਦਿੱਲੀ ਗਈ ਹੋਈ ਹੈ ਬਹੁਤ ਜ਼ਿਆਦਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਰਾਜੀ, ਮੈਂ ਦੋ ਮਿੰਟ ਟਾਈਮ ਲੈਣਾ ਸੀ, ਪਰ ਇੱਕ ਮਿੰਟ ਮਿਲਿਆ।
ਮਤਲਬ ਅੱਜ ਵੀ ਬੜਾ ਤਕੜਾ ਇਕੱਠ ਆ, ਇਹਦੇ ਵਿੱਚੋਂ ਵੀ ਹੁੰਦਾ ਹੋਇਆ ਦਿੱਲੀ ਜਾਣ ਦੇ ਲਈ।
ਮੈਂ ਸਾਰੀ ਸੰਗਤ ਦਾ ਧੰਨਵਾਦ ਕਰਨ ਵਾਸਤੇ, ਕਿਉਂਕਿ ਜਿਹੜੇ ਵੀਰ ਇੱਥੇ ਸੰਘਰਸ਼ 'ਚ ਵੀ ਆਇਆ, ਉਹਨਾਂ ਦਾ ਵੀ ਧੰਨਵਾਦ।
ਜਿਹੜੇ ਇਹਨੇ ਕਾਲੇ ਕਾਨੂੰਨ ਆਪਣੇ ਰੱਦ ਕਰਕੇ ਹਟੇਗਾ, ਇਹ ਫਿਰ ਜਨਤਾ ਸਾਡੀ ਜਿਹੜੀ ਹੈ ਵਾਪਸ ਮੁੜੇਗੀ ਦਿੱਲੀ ਤੋਂ, ਇਹ ਕਾਲੇ ਕਾਨੂੰਨ ਨੂੰ ਵਾਪਸ ਕਰਨਗੇ।
ਜਿਹੜੀਆਂ ਮਾਵਾਂ ਸਾਡੀਆਂ ਦਿੱਲੀ, ਬੱਚੇ, ਨੌਜਵਾਨ, ਬੁੱਢੇ ਸਾਰੇ ਤਿੰਨ ਮਹੀਨੇ ਹੋ ਗਏ ਨੇ ਉੱਥੇ ਜਾ ਕੇ ਥੱਲੇ ਭੁੰਜੇ ਸੌਣ ਡਏ ਆ, ਉਹਨਾਂ ਦਾ ਕਿੰਨਾ ਧੰਨਵਾਦ ਕਰਨਾ ਚਾਹੀਦਾ।
ਸਾਡਾ ਵਰਲਡ, ਕੋਈ ਪੰਜਾਬ ਨਹੀਂ, ਕੋਈ ਦੂਜਾ ਤੀਜਾ ਨਹੀਂ, ਵਰਲਡ ਲਾਹਨਤਾਂ ਪਾਉਣ ਡਿਆ ਵਾ। ਦੂਜੇ ਪਾਸੇ ਖੱਟੜ ਸਰਕਾਰ ਜਿਹੜੀ ਏ ਉਹ ਖੱਚਰ ਸਰਕਾਰ ਆ, ਖੱਟੜ ਸਰਕਾਰ ਨਹੀਂ। ਜਿਹੜੇ ਸਾਡੇ ਉਹਨਾਂ ਨੇ ਰਾਹ ਦੇ ਅੱਗੇ ਟੋਏ ਪੁੱਟੇ ਸੀ, ਸਾਡੇ ਯੋਧੇ, ਸਾਡੇ ਸਿੰਘ ਸੂਰਮੇ ਜਿਹੜੇ ਆ, ਉਹ ਕਈ ਟੋਏ ਪੁੱਟ ਕੇ, ਕਈ ਟੱਪ ਕੇ ਲੰਘ ਗਏ ਆ, ਟੋਏ ਤੇ ਉੱਥੇ ਹੀ ਰਹਿ ਗਏ ਆ।
ਤੇ ਅਸੀਂ ਕਿਸਾਨ ਆ, ਸਾਨੂੰ ਕਿਸਾਨਾਂ ਨੂੰ ਹੱਕ ਆ ਵੀ ਜਾ ਕੇ ਅਸੀਂ ਵੀ ਕਿਸਾਨ ਆ, ਹਰ ਘਰ ਚੋਂ ਇੱਕ ਇੱਕ ਬੰਦਾ ਉੱਥੇ ਜਾ ਕੇ ਉਹਨਾਂ ਕਿਸਾਨਾਂ ਨੂੰ ਅਸੀਂ ਟਾਈਮ ਦਈਏ ਵੀ ਤੁਸੀਂ ਘਰਾਂ ਨੂੰ ਜਾਓ, ਤਿੰਨ ਤਿੰਨ ਮਹੀਨੇ ਤੁਹਾਨੂੰ ਹੋ ਗਏ ਆ, ਸਾਡਾ ਵੀ ਫਰਜ਼ ਬਣਦਾ ਜੀ।
ਟੋਇਆਂ ਦਾ ਤਾਂ ਕੋਈ ਪਤਾ ਨਹੀਂ ਲੱਗਾ ਟੋਏ ਕਿਤੇ, ਉਹਨਾਂ ਨੂੰ ਪਤਾ ਨਹੀਂ ਟੋਇਆ, ਇੱਕ ਇੱਕ ਬੁੱਕ ਮਿੱਟੀ ਪਾ ਕੇ ਗਾਂਹ ਲੰਘ ਗਿਆ। ਜਿਹੜੀਆਂ ਇਹਨਾਂ ਜੇਸੀਬੀਆਂ ਨਾਲ ਪੱਥਰ ਜਾਂ ਟੋਏ ਸੁੱਟੇ ਸੀ, ਉਹਨਾਂ ਹੱਥਾਂ ਨਾਲ ਪਾਸੇ ਕਰਕੇ ਗਾਂਹ ਲੈ ਗਏ ਆ। ਅੱਗੇ ਉਦੋਂ ਜਿਹੜਾ ਛਿੱਲ ਪੁੱਟ ਕੇ ਲਿਆਂਦੀ ਸੀ ਇੱਥੇ ਦਿੱਲੀ ਲਾਈ ਸੀ, ਦਿੱਲੀੋਂ ਪੁੱਟ ਕੇ ਲਿਆ ਕੇ ਤੇ ਅੰਮ੍ਰਿਤਸਰ ਲਿਆ ਕੇ ਲਾਈ ਸੀ।
ਤੇ ਅਸੀਂ ਵੀ ਇੱਥੇ ਦਸ ਦਸ ਜਾਣੇ, ਪੰਜ ਪੰਜ ਜਾਣੇ ਚੌਂਕ ਦੇ ਮੋੜਾਂ ਦੇ ਖਲੋਤੇ ਰਹਿੰਦੇ ਆ, ਪਰ ਅਸੀਂ ਦਿੱਲੀ ਜਾਣ ਨੂੰ ਤਿਆਰ ਨਹੀਂ ਗੇ।
ਹੁਣ ਉਹਨਾਂ ਨੇ ਸੰਗਲ ਕੜੇ ਆ, ਹੁਣ ਮੋਦੀ ਦਾ ਬਗਲਾ ਵੀ ਧੋ ਕੇ ਉਹਨਾਂ ਅੰਮ੍ਰਿਤਸਰ ਲਿਆ ਕੇ ਲਾ ਦੇਣਾ ਵਾ। ਇਹਨਾਂ ਕੁਝ ਕਹਿੰਦਾ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰਪੰਚ ਸਾਹਿਬ।
ਇਸ ਕਰਕੇ ਮੋਦੀ ਸਰਕਾਰ ਜਿਹੜੀ ਆ, ਉਹਨੂੰ ਕਿਹਨੇ ਆਖਿਆ ਸੀ ਇਹ ਤਿੰਨ ਕਾਨੂੰਨ ਲਾਗੂ ਕਰ?
ਅਸੀਂ ਇਹ ਜਿਹੜਾ ਮੋਦੀ ਨੇ ਕਾਲੇ ਕਾਨੂੰਨ ਪਾਸ ਕੀਤੇ ਆ, ਮੋਦੀ ਨੇ ਜਿਹੜੇ ਕਾਲੇ ਕਾਨੂੰਨ ਪਾਸ ਕੀਤੇ ਆ, ਇਹਨਾਂ ਦੇ ਉਹਨਾਂ ਦੇ ਬਰਖਲਾਫ ਹੈ।
ਜਿਹੜੇ ਅਸੀਂ ਮੰਗ ਕਰਦੇ ਆ ਕਿ ਸਾਨੂੰ ਸਵਾਮੀਨਾਥ ਦੀ ਰਿਪੋਰਟ ਦੇ, ਉਹਨਾਂ ਵਾਸਤੇ ਉਹਦਾ ਟਾਈਮ ਹੈ ਨਹੀਂ।
ਪੰਜਾਬ ਦੇ ਵਿੱਚ ਜੋ ਅੱਜ ਪੰਜਾਬ ਬੰਦ ਦਾ ਸੱਦਾ, ਹਿੰਦੁਸਤਾਨ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਹਦੇ ਵਿੱਚ ਜਿਹੜੇ ਸਾਡੇ ਲੋਕ ਤੋਂ ਦਿੱਲੀ ਜ਼ਿਆਦਾ ਲੋਕ ਪਹੁੰਚੇ ਆ, ਪਰ ਫਿਰ ਵੀ ਅੱਜ ਲੋਕਾਂ ਨੇ ਸਾਡੇ ਇੰਨੀ ਕੁ ਰਮਦਾਸ ਏਰੀਏ 'ਚ ਇਕੱਠ ਕਰਕੇ ਵਿਖਾ ਦਿੱਤਾ ਹੈ ਕਿ ਅਸੀਂ
ਜਿਹੜੇ ਕਿਸਾਨ ਵੀਰ ਇੰਨੇ ਦੇਰ ਦੇ ਦਿੱਲੀ ਬੈਠੇ, ਉਹਨਾਂ ਨੂੰ ਇੱਕ ਦਿਨ ਨਹੀਂ ਉਹਨੇ ਆ ਕੇ ਪੁੱਛਿਆ ਵੀ ਕਿਉਂ ਧਰਨਾ ਲਾਇਆ ਜੇ,
ਠੀਕ ਮੋਦੀ ਦੇ ਖਿਲਾਫ ਆ। ਕੱਲਾ ਕੱਲਾ ਪਿੰਡ ਦੇ ਵਿੱਚੋਂ ਜੀ ਸਾਰੇ ਘਰਾਂ ਵਿੱਚ ਚੱਲ ਕੇ ਆਏ ਨੇ, ਬਹੁਤ ਤਗੜਾ ਇਕੱਠ ਕੀਤਾ। ਅਸੀਂ ਇਹਨਾਂ ਦੇ ਜ਼ਬਰਦਸਤ ਤੌਰ ਤੇ ਕਾਨੂੰਨ ਦਾ ਖਿਲਾਫਤ ਕਰਦੇ ਆ। ਇਹ ਸਮਝੇ ਨਾ ਕਿ ਜਿਹੜੇ ਪੰਜਾਬ ਦੇ ਲੋਕ ਆ ਇਹ ਬਿਲਕੁਲ ਬਹਿ ਜਾਣਗੇ, ਜਿੰਨਾ ਚਿਰ ਕਾਨੂੰਨ ਰੱਦ ਨਹੀਂ ਕਰੇਗਾ ਵੱਧ ਤੋਂ ਵੱਧ ਲੋਕ ਦਿੱਲੀ ਜਾਣਗੇ। ਬਸ ਤਿਆਰੀਆਂ, ਬਸ ਵਾਰੀ ਵਾਰੀ ਆਪਾਂ ਸਾਰੇ ਚੱਲੇ ਉਧਰ ਨੂੰ ਜਾਣਾ ਵਾ। ਇਹਦੇ ਸੰਘਰਸ਼ ਨੂੰ ਲੰਮਾ ਟਾਈਮ ਚੱਲੇਗਾ, ਜ਼ਰੂਰ ਚਲਾਵਾਂਗੇ ਤੇ ਮੋਦੀ ਦੇ ਏਜੰਡਾ ਖਿਲਾਫ ਕਰਾਂਗੇ।
ਅੱਜ ਸਾਡੇ ਨਾਲ ਡਾਕਟਰ ਗੁਰਮੇਜ ਸਿੰਘ ਜੀ ਸ਼ਾਮਪੁਰਾ ਵੀ ਮੌਜੂਦ ਨੇ, ਜਿਨ੍ਹਾਂ ਨੇ ਅੱਜ ਦੀ ਇਸ ਇਕੱਤਰਤਾ ਦੇ ਵਿੱਚ, ਇਸ ਵੱਡੇ ਇਕੱਠ ਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਵੀ ਜਿਹੜਾ ਦਿੱਤਾ ਹੈ। ਅਸੀਂ ਉਹਨਾਂ ਨਾਲ ਵੀ ਇਸ ਸੰਬੰਧੀ ਗੱਲਬਾਤ ਕਰਾਂਗੇ ਕਿ ਉਹ ਅੱਜ ਪੰਜਾਹ ਹਜ਼ਾਰ ਰੁਪਈਆ ਦੇ ਕੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਆ। ਹਾਂਜੀ ਡਾਕਟਰ ਗੁਰਮੇਜ ਸਿੰਘ ਜੀ, ਆਪ ਜੀ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਸੂਸ ਇਹ ਹੋ ਰਿਹਾ, ਜੋ ਮੋਦੀ ਨੇ ਕਾਨੂੰਨ ਪਾਸ ਕੀਤੇ ਆ, ਕਾਲੇ ਕਾਨੂੰਨ ਜਿਹਨੂੰ ਕਿਹਾ ਜਾਂਦਾ, ਇਹ ਬਿਲਕੁਲ ਹੀ ਜ਼ਿਮੀਂਦਾਰਾਂ ਦੇ ਵਿਰੁੱਧ ਹੈਗੇ ਆ। ਉਹ ਕਹਿੰਦਾ ਮੈਂ ਸਹੀ ਕੀਤੇ ਆ, ਪਰ ਸਾਡੇ ਕਿਸਾਨ ਬਹੁਤ ਪੜ੍ਹੇ ਲਿਖੇ ਆ, ਪੀ ਐਚ ਡੀ ਕੀਤੀ ਸਾਡੇ ਮੁੰਡਿਆਂ ਨੇ, ਉਹਨਾਂ ਨੇ ਘੋਖਿਆ ਸਭ ਕੁਝ। ਇਹਦੇ ਵਿੱਚ ਕੀ ਆ? ਉਹਦੇ ਵਿੱਚ ਸਾਡਾ ਕੁਛ ਨਹੀਂ ਹੈਗਾ। ਉਹ ਸਾਡੇ ਵਿਰੁੱਧ ਕਾਨੂੰਨ ਜਾਣ ਡਏ ਆ। ਐਮ ਐਸ ਪੀ ਸਾਡੀ ਖਤਮ ਕਰ ਰਹੇ ਆ। ਐਮ ਐਸ ਪੀ ਖਤਮ ਹੋ ਗਈ, ਜਿੱਦਾਂ ਯੂਪੀ ਆ, ਜਿੱਦਾਂ ਮੱਧ ਪ੍ਰਦੇਸ਼ ਆ, ਜਿਹੜੀ ਸਾਡੀ ਐਮ ਐਸ ਪੀ ਹੈਗੀ ਉਹ ਜੇ ਅਠਾਰਾਂ ਸਤਾਰਾਂ ਸੌ ਨੂੰ ਹੈਗੀ ਆ, ਆਪਣੀ ਪੰਦਰਾਂ ਸੌ ਨੂੰ ਹੈਗੀ ਜਵਾਰ ਆ, ਉਹ ਸੱਤ ਸੌ ਨੂੰ ਵਿਕਣ ਡਈ ਆ। ਔਰ ਐਮ ਐਸ ਪੀ ਲਾਗੂ ਹੈ ਹੀ ਨਹੀਂ ਸਾਡੇ ਅਸਲ ਤਾਂ ਸਾਡੇ ਲਾਗੂ ਐਮ ਐਸ ਪੀ ਲਾਗੂ ਕਹਿੰਦੇ ਨੇ, ਪਰ ਲਾਗੂ ਹੈ ਨਹੀਂ ਅਸਲ ਤੌਰ ਤੇ। ਅਸੀਂ ਇਹ ਮਨਾਉਣਾ ਚਾਹੁੰਦੇ ਹਾਂ ਵੀ ਜਿੰਨੀਆਂ ਸਾਡੀਆਂ ਫਸਲਾਂ ਹੈਗੀਆਂ ਉਹ ਤੇ ਸਾਰਿਆਂ ਤੇ ਐਮ ਐਸ ਪੀ ਲਾਗੂ ਕੀਤੀ ਜਾਵੇ। ਐਮ ਐਸ ਪੀ ਦਾ ਇੱਕ ਨਾਂ ਰਹਿ ਗਿਆ, ਪਰ ਐਮ ਐਸ ਪੀ ਸਾਡੇ ਲਾਗੂ ਨਹੀਂ ਹੈਗੀ। ਅਸੀਂ ਇਹ ਮੋਦੀ ਕੇ ਚਾਹੁੰਦੇ ਹਾਂ ਵੀ ਜਿਹੜੇ ਕਾਲੇ ਕਾਨੂੰਨ ਤੂੰ ਪਾਸ ਕੀਤੇ ਆ ਨਾ, ਇੱਕ ਇਹ ਸੰਘਰਸ਼ ਬਣ ਚੁੱਕਾ ਆਲ ਇੰਡੀਆ ਦਾ, ਕਿਸਾਨ ਸੰਘਰਸ਼ ਕਮੇਟੀ ਦਾ ਸੰਘਰਸ਼ ਬਣ ਚੁੱਕਿਆ। ਇਹ ਮੋਦੀ ਝੁਕਣਾ ਪਏਗਾ, ਕਿੰਨਾ ਕੁ ਚਿਰ ਇਹ ਭੱਜ ਲੇਗਾ ਇਹ? ਔਰ ਸਾਡਾ ਤੁਹਾਨੂੰ ਪਤਾ ਸੰਘਰਸ਼ ਜਿਹੜੇ ਸਿੱਖਾਂ ਦਾ ਸੰਘਰਸ਼ ਹੁੰਦਾ ਨਾ, ਹਮੇਸ਼ਾ ਨੇ ਜਿੱਤ ਪ੍ਰਾਪਤ ਕੀਤੀ ਹੈ, ਕਦੇ ਹਾਰੇ ਨਹੀਂ ਹੈਗੇ। ਅਬਦਾਲੀ ਤੱਕ ਗੋਰਿਆਂ ਨੂੰ ਕੱਢਿਆ, ਜੋ ਕੁਛ ਕੀਤਾ, ਸਿੱਖ ਕੌਮ ਜਿੱਤ ਹੋਈ ਤਾਂ ਹੁਣ ਵੀ ਗਾਂਹ ਜਿੱਤ ਹੋਵੇਗੀ। ਮੋਦੀ ਨੂੰ ਝੁਕਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ।